ਆਮ ਤੌਰ ਤੇ ਪੰਜਾਬ ਹਰਿਆਣੇ ਦੇ ਬਹੁਤਾਤ ਗਿਣਤੀ ਜਿਹੜੇ ਜ਼ਿਮੀਂਦਾਰ ਨੇ, ਉਹਨਾਂ ਨੇ ਹੁਣ ਇਹਨਾਂ ਦਿਨਾਂ ਦੇ ਵਿੱਚ ਆਪੋ ਆਪਣੀਆਂ ਕਣਕਾਂ ਦਾ ਕੋਈ ਜ਼ਿਆਦਾ ਖਿਆਲ ਕਰਨਾ, ਕੋਈ ਲਾਡ ਕਰਨਾ ਜਿਹੜਾ ਛੱਡ ਦਿੱਤਾ ਹੈ, ਕਿਉਂਕਿ ਕਣਕਾਂ ਲਾਲ ਹੋਣੀਆਂ ਸ਼ੁਰੂ ਹੋ ਗਈਆਂ ਨੇ। ਉਹਨਾਂ ਦਾ ਮੰਨਣਾ ਹੈ ਕਿ ਹੁਣ ਬਸ ਆਪਾਂ ਕੰਬਾਈਨ ਹੀ ਚਲਾਵਾਂਗੇ, ਸਪਰੇਅ ਇਹਦੇ ਉੱਤੇ ਆਪਾਂ ਕੋਈ ਕਰ ਨਹੀਂ ਸਕਦੇ, ਕਿਉਂਕਿ ਕਣਕਾਂ ਨੇ ਲਾਲੀ ਫੜ ਲਈ ਏ ਤੇ ਪਾਣੀ ਵੀ ਜਿਨ੍ਹਾਂ ਜਿਨ੍ਹਾਂ ਨੇ ਲਾ ਦਿੱਤੇ ਸੀ, ਪਹਿਲਾਂ ਲਾ ਦਿੱਤੇ ਸੀ। ਪੰਜਾਬ ਦੇ ਵਿੱਚ ਤਾਂ ਇੱਕ ਆਮ ਜਿਹੜੀ ਕਹਾਵਤ ਚੱਲਦੀ ਏ ਕਿ ਚੇਤ ਚੜ੍ਹਨ ਤੋਂ ਬਾਅਦ ਦੇ ਵਿੱਚ ਕਣਕਾਂ ਨੂੰ ਪਾਣੀ ਜਿਹੜਾ ਬਿਲਕੁਲ ਨਹੀਂ ਲਾਉਣਾ ਚਾਹੀਦਾ, ਤੇ ਉਸ ਕਹਾਵਤ ਦੇ ਉੱਤੇ ਬੜੇ ਜ਼ਿਆਦੇ ਜ਼ਿਮੀਂਦਾਰ ਜਿਹੜੇ ਨੇ ਉਹ ਪਹਿਰਾ ਦਿੰਦੇ ਨੇ। ਪਰ ਇਹ ਵੀਡੀਓ ਜਿਹੜੀ ਏ ਤੁਹਾਨੂੰ ਆਗਾਹ ਕਰਨ ਦੇ ਵਾਸਤੇ ਬਣਾਈ ਗਈ ਏ। ਜੇਕਰ ਤੁਸੀਂ ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਇਹਨਾਂ ਗੱਲਾਂ ਦੇ ਉੱਤੇ ਮੇਰੀਆਂ ਦੇ ਉੱਤੇ ਧਿਆਨ ਨਾ ਦਿੱਤਾ ਤਾਂ ਇਹਦੇ ਰਿਜ਼ਲਟ ਜਿਹੜੇ ਆਪਾਂ ਨੂੰ ਇੰਨੇ ਕੁ ਜ਼ਿਆਦਾ ਖਤਰਨਾਕ ਵੇਖਣ ਨੂੰ ਮਿਲ ਸਕਦੇ ਆ, ਜਿਹੜੇ ਸ਼ਾਇਦ ਤੁਹਾਨੂੰ ਪਹਿਲਾਂ ਕਦੇ ਨਾ ਦਿਖੇ ਹੋਣ। ਗੱਲ ਕੀ ਏ, ਵਿਚਾਰ ਕੀ ਚੱਲਦੀ ਏ ਕਣਕ ਦੇ ਆਖਰੀ ਪਾਣੀ ਦੀ? ਚੇਤ ਚੜ੍ਹਨ ਤੋਂ ਬਾਅਦ ਦੇ ਵਿੱਚ ਕਹਿੰਦੇ ਆ ਵੀ ਪਾਣੀ ਕਣਕਾਂ ਨੂੰ ਜਿਹੜਾ ਲਾਉਣਾ ਨਹੀਂ ਚਾਹੀਦਾ, ਪਾਣੀ ਜ਼ਹਿਰ ਦੇ ਬਰਾਬਰ ਹੁੰਦਾ ਏ। ਇਹ ਕਹਾਵਤ ਦੋਸਤੋ ਉਹਨਾਂ ਲੋਕਾਂ ਨੇ ਬਣਾਈ ਏ ਜਿਹੜੇ ਆਲਸੀ ਨੇ, ਮੈਨੂੰ ਲੱਗਦਾ ਹੈ, ਜਿਨ੍ਹਾਂ ਨੂੰ ਕੰਮ ਕੋਈ ਨਾ ਕੋਈ ਬਹਾਨਾ ਹੁੰਦਾ ਹੈ ਨਾ, ਕਿ ਆਪਣੇ ਕੁਝ ਲੋਕ ਹੁੰਦੇ ਆ ਜਿਹੜੇ ਕਿਸੇ ਵੀ ਕੰਮ ਦੇ ਵਿੱਚ ਕੋਈ ਬਹਾਨਾ ਜੇਕਰ ਉਹਨਾਂ ਨੂੰ ਨਾ ਲੱਭੇ ਤੇ ਫਿਰ ਉਹ ਕਹਾਵਤਾਂ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੰਦੇ ਨੇ ਇਹੋ ਜਿਹੀਆਂ ਦਾ, ਜਾਂ ਫਿਰ ਕੁਝ ਨਾ ਕੁਝ ਕਰਕੇ ਟਾਲਣ ਦੀ ਕੋਸ਼ਿਸ਼ ਕਰਦੇ ਨੇ, ਬਚਣ ਦੀ ਕੋਸ਼ਿਸ਼ ਕਰਦੇ ਨੇ। ਤੇ ਕੁਝ ਪਿੰਡ ਦੇ ਵਿੱਚ ਹਰ ਇੱਕ ਦੇ ਵਿੱਚ ਦੋ ਚਾਰ ਲੋਕ ਇੱਦਾਂ ਦੇ ਹੁੰਦੇ ਆ, ਜੇਕਰ ਉਹਨਾਂ ਦੇ ਕੋਲੋਂ ਤੁਸੀਂ ਪੁੱਛੋਗੇ ਤਾਂ ਉਹ ਤੁਹਾਨੂੰ ਇਹੋ ਹੀ ਸਲਾਹ ਦੇਣਗੇ ਕਿ ਨਾ ਪੁੱਤ, ਪਾਣੀ ਨਾ ਕਿਤੇ ਲਾ ਦੇਵੀਂ, ਚੇਤ ਚੜ੍ਹ ਗਿਆ ਏ ਤੇ ਜੇ ਹੁਣ ਪਾਣੀ ਕਣਕ ਨੂੰ ਲਾ ਦਿੱਤਾ ਤੇ ਕਣਕ ਜਿਹੜੀ ਏ ਤੇਰੀ ਖਰਾਬ ਹੋ ਜਾਣੀ ਆ। ਪਰ ਦੋਸਤੋ ਇਹ ਬਿਲਕੁਲ ਬੇਬੁਨਿਆਦ ਜਿਹੜੀ ਕਹਾਵਤ ਹੈ। ਜੇਕਰ ਇਹਦੇ ਉੱਤੇ ਤੁਸੀਂ ਪਹਿਰਾ ਦਿੰਦੇ ਜੇ ਤਾਂ ਬਹੁਤ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਹੁਣ ਆਉਣੀਆਂ ਸ਼ੁਰੂ ਹੋ ਗਈਆਂ ਨੇ ਕਿ ਕਣਕ ਦੇ ਦਾਣੇ ਜਿਹੜੇ ਜੀਰਾ ਹੋ ਗਏ ਨੇ, ਕਿਉਂਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਇੰਨਾ ਕੁ ਜ਼ਿਆਦਾ ਟੈਂਪਰੇਚਰ ਚੱਲੀ ਜਾਂਦਾ ਹੈ ਕਿ ਆਪਣੇ ਕੋਲੋਂ ਇੱਕ ਘੰਟਾ ਵੀ ਬਾਹਰ ਜਿਹੜਾ ਧੁੱਪੇ ਨਹੀਂ ਖਲੋਤਾ ਜਾਂਦਾ। ਤਾਂ ਜਿਹੜੀਆਂ ਜਿਹੜੀਆਂ ਕਣਕਾਂ ਨੂੰ ਵੀ ਹਾਲੇ ਤੱਕ ਪਾਣੀ ਨਹੀਂ ਲੱਗਾ, ਜਿਹੜੇ ਜ਼ਿਮੀਂਦਾਰਾਂ ਨੇ ਡਿੱਗਣ ਦੇ ਡਰ ਤੋਂ ਪਾਣੀ ਨਹੀਂ ਲਾਇਆ ਜਾਂ ਫਿਰ ਕਿਸੇ ਕਹਾਵਤ ਨੂੰ ਮੰਨ ਕੇ ਪਾਣੀ ਨਹੀਂ ਲਾਇਆ, ਕਿਸੇ ਦੇ ਪਿੱਛੇ ਲੱਗ ਕੇ ਪਾਣੀ ਨਹੀਂ ਲਾਇਆ, ਤਾਂ ਉਹਨਾਂ ਉਹਨਾਂ ਜ਼ਿਮੀਂਦਾਰਾਂ ਦੀਆਂ ਕਣਕਾਂ ਦੇ ਦਾਣੇ ਜਿਹੜੇ ਸੁੱਕਣੇ ਸ਼ੁਰੂ ਹੋ ਗਏ ਨੇ, ਜੀਰਾ ਬਣਨੇ ਸ਼ੁਰੂ ਹੋ ਹੋ ਗਏ ਨੇ। ਫਿਰ ਇਹਨਾਂ ਦੀਆਂ ਹੀ ਸ਼ਿਕਾਇਤਾਂ ਆਉਣੀਆਂ ਹੈ ਅੱਗੇ ਜਾ ਕੇ ਜਦੋਂ ਕਣਕ ਵੱਢਣੀ ਹੈ ਕਿ ਸਾਡੀ ਕਣਕ ਦੇ ਦਾਣੇ ਜੀਰਾ ਹੋ ਗਏ ਸੀ। ਦੋਸਤੋ ਇਹਨਾਂ ਦਿਨਾਂ ਦੇ ਵਿੱਚ ਪੱਤਿਆਂ ਦੇ ਵਿੱਚ ਖੁਰਾਕ ਪਈ ਏ, ਟੈਂਪਰੇਚਰ ਬਹੁਤ ਜ਼ਿਆਦਾ ਚੱਲੀ ਜਾਂਦਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜ਼ਿਆਦਾ ਵੱਧ ਜਾਣਾ ਹੈ। ਕਣਕ ਤੁਹਾਡੀ ਪੱਕਣੀ ਨਹੀਂ ਗੀ, ਕਣਕ ਨੇ ਸੁੱਕ ਜਾਣਾ ਹੈ, ਦਾਣੇ ਜਿਹੜੇ ਤੁਹਾਡੇ ਸੁੱਕ ਕੇ ਚੀੜੇ ਹੋ ਜਾਣੇ ਆ, ਉਹਨਾਂ ਨੇ ਸੁੰਗੜ ਜਾਣਾ ਹੈ ਦਾਣਿਆਂ ਨੇ। ਜੇਕਰ ਤੁਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਹੀ ਕਣਕ ਨੂੰ ਪਾਣੀ ਨਾ ਦਿੱਤਾ ਤੇ ਤੁਹਾਡੀ ਕਣਕ ਦਾ ਝਾੜ ਬਹੁਤ ਜ਼ਿਆਦਾ ਘਟ ਜਾਊਗਾ, ਕਿਉਂਕਿ ਟੈਂਪਰੇਚਰ ਬਹੁਤ ਹਾਈ ਚਲੀ ਜਾਂਦਾ ਹੈ ਤੇ ਬਹੁਤ ਸਾਰੀਆਂ ਕਣਕਾਂ ਜਿਹੜੀਆਂ ਹੁਣ ਦੁੱਧ ਦੇ ਉੱਤੇ ਨੇ, ਕੁਝ ਡਵ ਸਟੇਜ ਦੇ ਵਿੱਚ ਨੇ, ਕੁਝ ਦੇ ਵਿੱਚ ਕਰੀਮ ਬਣ ਚੁੱਕੀ ਏ ਤੇ ਕਈਆਂ ਦੇ ਵਿੱਚ ਹਾਲੇ ਦਾਣਾ ਹੀ ਜਿਹੜਾ ਬਣਨਾ ਸ਼ੁਰੂ ਹੋਇਆ ਹੈ, ਜਿਹੜੀਆਂ ਲੇਟ ਜਿਨ੍ਹਾਂ ਦੀ ਬਿਜਾਈ ਹੋਈ ਸੀ। ਸੋ ਬਿਲਕੁਲ ਹੁਣੇ ਤੋਂ ਪਾਣੀ ਲਾ ਦਿਓ। ਜੇਕਰ ਕਿਸੇ ਕਣਕ ਨੂੰ ਤੁਹਾਡੀ ਨੂੰ ਪਾਣੀ ਲੱਗਣ ਵਾਲਾ ਹੈ ਤਾਂ ਉਹਨੂੰ ਨੱਕਾ ਹੁਣੇ ਤੋਂ ਹੀ ਬੰਨ੍ਹ ਦਿਓ, ਤੇ ਜੇਕਰ ਨੁਕਸਾਨ ਹੋਊਗਾ ਤਾਂ ਮੈਂ ਵੇਖ ਲਊਂਗਾ, ਫਿਰ ਮੈਂ ਬੈਠਾ ਇੱਥੇ ਪੰਜਾਬ ਦੇ ਵਿੱਚ ਹੀ ਹਾਂ, ਅੰਮ੍ਰਿਤਸਰੀ ਹਾਂ ਮੈਂ, ਮੈਂ ਕਿਤੇ ਗਿਆ ਨਹੀਂ ਗਾ, ਮੈਨੂੰ ਪੁੱਛ ਲਿਓ ਜੇਕਰ ਤੁਹਾਡੀ ਕਣਕ ਨੂੰ ਚੇਤ ਦੇ ਵਿੱਚ ਪਾਣੀ ਲਾਉਣ ਦੇ ਨਾਲ ਕੋਈ ਨੁਕਸਾਨ ਹੋਵੇਗਾ ਤਾਂ ਕੋਈ ਗੱਲ ਨਹੀਂ, ਫਿਰ ਆਪਾਂ ਵੇਖ ਲਵਾਂਗੇ। ਦੋਸਤੋ, ਬਿਲਕੁਲ ਨਿਸ਼ਚਿੰਤ ਹੋ ਕੇ ਪਾਣੀ ਲਾ ਦਿਓ। ਜਿਨ੍ਹਾਂ ਜਿਨ੍ਹਾਂ ਨੇ ਵੀ ਹਾਲੇ ਨਹੀਂ ਲਾਇਆ, ਜੇਕਰ ਤੁਸੀਂ ਲਾਉਣ ਦੇ ਵਿੱਚ ਕੁਝ ਲੇਟ ਹੋ ਗਏ, ਉਹਦੇ ਤੋਂ ਬਾਅਦ ਦੇ ਵਿੱਚ ਪਾਣੀ ਲਾ ਵੀ ਦਿਓਗੇ ਤੇ ਕੋਈ ਫਾਇਦਾ ਨਹੀਂ ਜੇ ਤੁਹਾਨੂੰ ਹੋਣਾ। ਹੁਣ ਬਿਲਕੁਲ ਸਹੀ ਟਾਈਮ ਹੈ, ਟੈਂਪਰੇਚਰ ਬਹੁਤ ਜ਼ਿਆਦਾ ਹੈ, ਕਣਕਾਂ ਦੀ ਸਟੇਜ ਵੀ ਬਿਲਕੁਲ ਸਹੀ ਚੱਲੀ ਜਾਂਦੀ ਹੈ ਤੇ ਪਾਣੀ ਲਾਉਣ ਦੀ ਕਾਹਲੀ ਕਰ ਦਿਓ ਜਿੰਨੀ ਛੇਤੀ ਪਾਣੀ ਲਾ ਸਕਦੇ ਜੇ। ਜਿਨ੍ਹਾਂ ਜਿਨ੍ਹਾਂ ਨੇ ਨਹੀਂ ਲਾਇਆ ਪਾਣੀ, ਜ਼ਰੂਰ ਪਾਣੀ ਜਿਹੜਾ ਆਪੋ ਆਪਣੀਆਂ ਕਣਕਾਂ ਨੂੰ ਲਾ ਦਿਓ ਤੇ ਵੀਡੀਓ ਨੂੰ ਹੋਰ ਕਿਸਾਨਾਂ ਤੱਕ ਸ਼ੇਅਰ ਕਰਕੇ ਪਹੁੰਚਾਉਣ ਦੀ ਜ਼ਿੰਮੇਵਾਰੀ ਜਿਹੜੀ ਤੁਹਾਡੀ ਏ। ਅੱਗੇ ਤੋਂ ਅੱਗੇ ਹੋਰ ਭੈਣਾਂ ਭਰਾਵਾਂ ਦੇ ਨਾਲ ਜ਼ਰੂਰ ਆਪੋ ਆਪਣੇ ਰਿਸ਼ਤੇਦਾਰਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਨੂੰ ਵੇਖਣ ਲਈ, ਖਾਸ ਕਰਕੇ ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।